यहाँ पर देख सकते हैं। और
यार, मुझे जाना अपने भाई का हो गया यहाँ पे, मेरा भाई यही तो खड़ा होना है।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਤਾਂ ਦੇਰ ਸ਼ਾਮ ਦਿੱਲੀ ਲਾਲ ਕਿਲੇ ਨੇੜੇ ਜੋ ਬਲਾਸਟ ਹੋਇਆ, ਧਮਾਕਾ ਹੋਇਆ ਤੇ ਜਿਸ ਦੀ ਆਵਾਜ਼ ਨੇ 1 ਕਿਲੋਮੀਟਰ ਤੱਕ ਲੋਕ ਨੇ ਜਿਹੜੇ ਉਹਨਾਂ ਨੂੰ ਦਹਿਲਾ ਕੇ ਰੱਖ ਦਿੱਤਾ ਸੀ। ਤਾਂ ਦੱਸ ਦਈਏ ਕਿ ਰਾਜਧਾਨੀ ਦਿੱਲੀ ਦੇ ਵਿੱਚ ਸੋਮਵਾਰ ਸ਼ਾਮ ਨੂੰ ਲਾਲ ਕਿਲੇ ਨੇੜੇ ਹੋਏ ਅੱਤਵਾਦੀ ਹਮਲੇ ਦੇ ਸਬੰਧ ਵਿੱਚ UAPA ਤਹਿਤ ਮਾਮਲਾ ਦਰਜ ਕੀਤਾ ਗਿਆ। ਪੁਲਿਸ ਨੇ ਚਾਰ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਆਖਿਰਕਾਰ ਇਹ ਬਲਾਸਟ ਹੈ ਜਿਹੜਾ ਕਿਸ ਵੱਲੋਂ ਕੀਤਾ ਗਿਆ ਤੇ ਇਸ ਦਾ ਕਾਰਨ ਕੀ ਸੀ? ਤਾਂ ਹੁਣ ਤੱਕ ਇਸ ਹਮਲੇ ਦੇ ਵਿੱਚ 9 ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ, ਜਦਕਿ 20 ਲੋਕ ਨੇ ਜਿਹੜੇ ਉਹ ਜ਼ਖਮੀ ਹੋ ਗਏ ਨੇ। ਤਾਂ DCP ਉੱਤਰੀ ਨੇ ਮੀਡੀਆ ਨੂੰ ਦੱਸਿਆ ਕਿ ਦਿੱਲੀ ਪੁਲਿਸ ਨੇ ਲਾਲ ਕਿਲੇ ਧਮਾਕੇ ਮਾਮਲੇ ਦੇ ਵਿੱਚ UAPA ਤੇ ਵਿਸਫੋਟਕ ਐਕਟ ਤਹਿਤ ਮਾਮਲਾ ਦਰਜ ਕੀਤਾ। ਪੁਲਿਸ ਹਰ ਪਹਿਲੂ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਦਰਅਸਲ ਇਸ ਬਲਾਸਟ ਦੇ ਨਾਲ ਦਿੱਲੀ ਬੁਰੇ ਤਰੀਕੇ ਦੇ ਨਾਲ ਦਹਿਲ ਚੁੱਕੀ ਹੈ। 1 ਕਿਲੋਮੀਟਰ ਤੱਕ ਇਸ ਦੀਆਂ ਆਵਾਜ਼ਾਂ ਨੇ ਜਿਹੜੀਆਂ ਸੁਣਾਈ ਦਿੱਤੀਆਂ ਸੀ। ਸੋ ਬੜੀ ਮੰਦਭਾਗੀ ਖਬਰ ਹੈ। ਤਾਂ ਇਸ ਦੌਰਾਨ ਲੋਕ ਨੇ ਜਿਹੜੇ ਨਾਇਕ ਹਸਪਤਾਲ ਦੇ ਵਿੱਚ ਸੁਰੱਖਿਆ ਸਖਤ ਹੈ, ਤਾਂ ਮੁੱਖ ਐਮਰਜੈਂਸੀ ਗੇਟ ਬੰਦ ਕਰ ਦਿੱਤਾ ਹੈ। ਜ਼ਖਮੀਆਂ ਨੂੰ ਇਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਜੇ ਜ਼ਿਕਰ ਕੀਤਾ ਜਾਏ ਇਸ ਬਲਾਸਟ ਦਾ, ਤਾਂ ਬੀਤੀ ਸ਼ਾਮ 6:55 ਮਿੰਟ ਦੇ ਕਰੀਬ ਇਹ ਧਮਾਕਾ ਹੋਇਆ ਹੈ। ਤਾਂ ਰਾਸ਼ਟਰੀ ਰਾਜਧਾਨੀ ਦੇ ਵਿੱਚ 14 ਸਾਲਾਂ ਬਾਅਦ ਪਹਿਲਾ ਧਮਾਕਾ। ਇਸ ਤੋਂ ਪਹਿਲਾਂ 2011 ਦੇ ਵਿੱਚ ਹਾਈ ਕੋਰਟ ਗੇਟ ਨੇੜੇ ਇੱਕ ਵੱਡਾ ਧਮਾਕਾ ਹੋਇਆ ਸੀ। ਹਾਲਾਂਕਿ ਅੱਤਵਾਦੀ ਹਮਲੇ ਦਾ ਸ਼ੱਕ ਜਤਾਇਆ ਜਾ ਰਿਹਾ। ਧਮਾਕੇ ਦੀ ਤੀਬਰਤਾ ਇੰਨੀ ਜ਼ਿਆਦਾ ਸੀ ਕਿ ਆਵਾਜ਼ ਹੈ ਜਿਹੜੀ 1 ਕਿਲੋਮੀਟਰ ਦੂਰ ਤੱਕ ਸੁਣਾਈ ਦਿੱਤੀ। ਹਰਿਆਣਾ ਰਜਿਸਟ੍ਰੇਸ਼ਨ ਨੰਬਰ ਵਾਲੀ i20 ਕਾਰ ਜਿਸ ਦੇ ਵਿੱਚ ਇਹ ਧਮਾਕਾ ਹੋਇਆ ਸੀ, ਉਹ ਕਾਰ ਦਰਅਸਲ ਵੇਚੀ ਗਈ ਸੀ। ਤਾਂ ਘਟਨਾ ਸਥਾਨ ਤੋਂ ਲਗਭਗ 250 ਮੀਟਰ ਦੂਰ ਕਾਰਾਂ ਦੇ ਜਿਹੜੇ ਪੁਰਜ਼ੇ ਨੇ ਉਹ ਖਿੰਡੇ ਹੋਏ ਸੀ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਸੋ ਲਾਲ ਕਿਲੇ ਦੇ ਸਾਹਮਣੇ ਚਾਂਦਨੀ ਚੌਂਕ ਵੱਲ ਕਈ ਦੁਕਾਨਾਂ ਦੇ ਸ਼ੀਸ਼ੇ ਤੱਕ ਟੁੱਟ ਗਏ ਸੀ। ਸੋ ਧਮਾਕੇ ਦੀ ਤੀਬਰਤਾ ਤੇ ਮਲਬੇ ਦੀ ਪ੍ਰਕਿਰਤੀ ਇਹ ਸਾਰਾ ਕੁਝ ਦਰਸਾਉਂਦੀ ਹੈ ਕਿ ਵਿਸਫੋਟਕ ਬਹੁਤ ਜ਼ਿਆਦਾ ਤੀਬਰਤਾ ਸੀ। ਤਾਂ RDX ਦੀ ਵਰਤੋਂ ਹੋ ਸਕਦੀ ਹੈ, ਇੱਕ ਸਧਾਰਨ ਬਾਲਣ ਲੀਕ ਨਹੀਂ ਸੀ। ਤਾਂ ਹੁਣ ਤੱਕ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਗੱਡੀ ਦੇ ਵਿੱਚ ਪੈਟਰੋਲ ਲੀਕ ਹੋ ਗਿਆ, ਡੀਜ਼ਲ ਲੀਕ ਹੋ ਗਿਆ, ਪਰ ਇਹ ਕਾਰਨ ਹੈ ਜਿਹੜਾ ਇਹ ਝੂਠਾ ਸੀ। ਤਾਂ RDX ਦੀ ਵਰਤੋਂ ਹੋ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬਲਾਸਟ ਹੋਇਆ ਹੈ, ਕਿੰਨੀਆਂ ਹੀ ਦੁਕਾਨਾਂ ਦੇ ਸ਼ੀਸ਼ੇ ਨੇ ਜਿਹੜੇ ਚਕਨਾਚੂਰ ਹੋ ਗਏ। ਸੋ ਲਾਸ਼ਾਂ ਨੇ ਜਿਹੜੀਆਂ ਉੱਥੇ ਕਿਸ ਤਰੀਕੇ ਦੇ ਨਾਲ ਵਿਛੀਆਂ ਕਿ ਪਛਾਣਨੀਆਂ ਤੱਕ ਔਖੀਆਂ ਹੋ ਗਈਆਂ। ਤਾਂ ਦੱਸ ਦਈਏ ਕਿ ਇਸ ਦੌਰਾਨ ਲੋਕ ਨੇ ਜਿਹੜੇ ਨਾਇਕ ਹਸਪਤਾਲ ਦੇ ਵਿੱਚ ਸੁਰੱਖਿਆ ਸਖਤ ਹੈ, ਮੁੱਖ ਐਮਰਜੈਂਸੀ ਗੇਟ ਨੂੰ ਵੀ ਬੰਦ ਕਰ ਦਿੱਤਾ ਹੈ ਔਰ ਜ਼ਖਮੀਆਂ ਨੂੰ ਇਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ 9 ਲੋਕ ਨੇ ਜਿਹੜੇ ਜਿਨ੍ਹਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ, 20 ਤੋਂ ਵੱਧ ਨੇ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ।
यहाँ पर देख सकते हैं और
यार, मुझे जाना अपने भाई का हो गया यहाँ पे, मेरा भाई यही तो खड़ा होना है। अच्छा, आपको बंदा।